Hello baby.
<laughs>
Viraj Singh, hello.
Hello, baby.
Oh, hello baby. So very happy.
Yeah. Hi. Hi.
Oh. Oh.
Oh.
Oh. Okay.
Okay, enough?
Yeah, thank you. Enough.
How to stop it?
Yeah, yeah, yeah. This okay. Yeah. Ah.
Baby, pick your ball.
ਸੁਬਹ ਸੁਬਹ ਬੱਚੇ ਛੋਟੇ ਛੋਟੇ ਖੇਡਦੇ ਆ। ਵਿਰਾਜ ਬੜਾ ਖੁਸ਼ ਹੋ ਰਿਹਾ ਉਸ ਬੱਚੇ ਨੂੰ ਵੇਖ ਕੇ। ਇਹਨੂੰ ਐ ਵੀ ਮੈਂ ਵੀ ਉਹਦੇ ਨਾਲ ਭੱਜਾਂ, ਪਰ ਹਲੇ ਛੋਟਾ, ਹਜੇ ਤੁਸੀਂ ਭੱਜ ਨਹੀਂ ਸਕਦੇ ਵਿਰਾਜ ਸਿੰਘ ਜੀ। ਓ ਹੈਲੋ ਬੇਬੀ। ਵਿਰਾਜ, ਵਿਰਾਜ, ਵਿਰਾਜ ਸਿੰਘ, ਵਿਰਾਜ ਸਿੰਘ, ਵਿਰਾਜ ਸਿੰਘ ਛੋਨਾ ਆ ਖੁਸ਼ ਹੁੰਦੀ ਮੇਰੀ ਮਿੱਠੋ ਬਾਹਰ ਆ ਕੇ। ਓਏ ਤੁਹਾਡੇ ਫੈਨ ਆ ਨਾ, ਕਿੰਨੇ ਫੈਨ ਆ ਵਿਰਾਜ ਸਿੰਘ ਦੇ, ਵਿਰਾਜ ਸਿੰਘ ਦੇ। ਹਾਂ, ਹਰ ਇੱਕ ਨੂੰ ਸਮਾਈਲ ਦਿੰਦਾ। ਬਹੁਤ ਜ਼ਿਆਦਾ ਧੁੱਪ ਨਿਕਲੀ ਆ, ਬੜਾ ਤਿੱਖਾ ਸੂਰਜ। ਤੋਤੇ ਬੈਠੇ ਸਾਹਮਣੇ ਕਿਸੇ ਦੇ ਰੱਖੇ ਹੋਏ ਆ। ਇਹ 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 ਉਹ ਬੈਠੇ ਤੋਤੇ, ਉਹ ਬੈਠੇ ਕਿਸੇ ਦੇ ਰੱਖੇ ਹੋਏ ਆ ਤਿੰਨ, ਇੱਕੋ ਜਿਹੇ ਵੱਡੇ ਵੱਡੇ, ਬੜੇ ਸੋਹਣੇ ਆ। ਲਾਲ ਪੂੰਝੇ ਵਾਲੇ ਦੋ, ਗ੍ਰੀਨ ਵਾਲੇ ਇੱਕ ਛੋਟਾ, ਦੋ ਕਾਫੀ ਵੱਡੇ। ਇਹ ਲੋਕ ਇਹ ਜਿਹੀਆਂ ਚੀਜ਼ਾਂ, ਬਿੱਲੀਆਂ, ਕੁੱਤੇ ਤੇ ਤੋਤੇ, ਚਿੜੀਆਂ ਬਹੁਤ ਰੱਖਦੇ ਆ। ਆਪਾਂ ਲੋਕ ਕਹਿ ਦਿੰਦੇ ਆ ਕਿ ਇਹ ਚੀਜ਼ਾਂ ਨੂੰ ਆਜ਼ਾਦ ਰੱਖਣਾ ਚਾਹੀਦਾ ਹਨਾ, ਵੀ ਆਜ਼ਾਦ ਹੋਣੇ ਚਾਹੀਦੇ ਪੰਛੀ, ਜਾਨਵਰ ਹੋਵੇ ਜਾਂ ਪੰਛੀ ਹੋਵੇ, ਉਹਨਾਂ ਨੂੰ ਆਜ਼ਾਦ ਕਰਨਾ ਚਾਹੀਦਾ। ਤੇ ਇਹ ਲੋਕ ਰੱਖ ਲੈਂਦੇ ਪਿੰਜਰਿਆਂ 'ਚ ਸ਼ੌਂਕ ਦੇ ਨਾਲ, ਤੇ ਫਿਰ ਜਦੋਂ ਪਾਰਕ ਵਿੱਚ ਲੈ ਕੇ ਆਉਂਦੇ ਵਿਚਾਰੇ ਚੀਂ ਚੀਂ ਕਰਦੇ ਆ, ਫਿਰ ਬੜਾ ਖੁਸ਼ ਹੁੰਦੇ ਆ ਵੀ ਅਸੀਂ ਖੁੱਲ੍ਹੇ ਥਾਂ ਤੇ ਆ ਗਏ।
ਮੈਂ ਕਿਹਾ ਸੀ ਆਂਟੀ ਨੂੰ, ਮੈਂ ਕਿਹਾ ਇੱਥੇ ਰੱਖ ਲਓ ਕੋਟੀ ਥੱਲੇ, ਗਰਮੀ ਅੱਜ ਧੁੱਪ ਬੜੀ ਸੋਹਣੀ ਚੜੀ ਆ ਨਾ। ਹਮ
ਸਾਰੇ ਜਾਣੇ।
ਆਂਟੀ ਆਂਟੀ ਵੀ ਤੇਰੇ ਡੈਡੀ ਵਾਂਗੂ ਬੜੀ ਸੂਗ ਕਰਦੇ ਆ ਨਾ ਵੀ ਹਾਂ ਵੀ ਨਹੀਂ।
ਹਾਂ।
ਦੂਜੇ ਆਂਟੀ ਨੂੰ ਵੀ ਫੋਨ ਕਰ ਲੈਣਾ ਸੀ, ਉਹ ਵੀ ਆ ਜਾਂਦੇ ਅੱਜ, ਸਾਰੇ ਇਕੱਠੇ ਹੋ ਕੇ ਚੱਲਦੇ।
ਮੈਂ ਨਾ
ਸਬਜ਼ੀ ਤੋੜਨ ਚੱਲੇ ਅਸੀਂ।
ਇਹ ਚੱਲੇ ਸਬਜ਼ੀ ਤੋੜਨ, ਮਕੋ ਤੋੜਨ ਚੱਲੇ ਆ।
ਮੈਂ ਤਾਂ ਮਹਾ ਪਾਣੀ ਇੱਕ ਵਾਰੀ ਵਿਖਾ ਚਲੀ ਤੇ ਮੈਂ ਫੇਰ ਲਾਇਆ ਸੀ ਤੇ ਦੂਜੀ ਵਾਰ ਤਾਂ ਹਜੇ ਮੈਂ ਗਈ ਨੀ।
ਵੈਸੇ ਉੱਥੋਂ ਕਿਸੇ ਨੇ ਨਾ ਉਹ ਤੋੜੀ ਵੀ ਆ, ਮੈਨੂੰ ਤਾਂ ਲੱਗਦਾ ਜਿਹੜੀ ਕੱਲ ਤੂੰ ਆਂਦੀ ਸੀ ਉਹ ਚੀਨਣ ਨੇ ਤੋੜੀ ਉਹੀ ਹੋਣੀ।
ਹਾਂ।
ਹਾਂ, ਕਿੱਡੀ ਸੋਹਣੀ ਲੱਗਦੀ ਧੁੱਪ ਛਾਂ ਹਨਾ।
ਆਂਟੀ ਨੂੰ ਦੇ ਦੇਣੀਆਂ ਸੀ ਉਹ।
ਹਾਂ, ਫੜਾਤੀਆਂ।
ਮੈਂ ਬੜੀਆਂ ਅੱਗੇ
ਬਹੁਤ ਵੈਰਾਈਟੀ ਆ ਫੁੱਲਾਂ ਦੀ।
ਇੱਥੇ ਵੀ ਮਿਲ ਜਾਂਦੀਆਂ ਆਂਟੀ ਐਵੇਂ ਦੀਆਂ।
ਨਹੀਂ ਬਣੇ ਹੁੰਦੇ, ਉਸ ਤਰ੍ਹਾਂ ਦੀਆਂ ਬਣੀਆਂ ਤਾਂ ਆਪਣੇ ਸ਼ਹਿਰ ਚ ਆ ਗਿਆ ਨਾ ਹੁਣ, ਹੁਣ ਆਪਣੇ ਸ਼ਹਿਰ ਚ ਆ ਗਿਆ।
ਆਂਟੀਆਂ ਦੇ ਹੁਣ ਥੋੜਾ ਜਿਹਾ ਕੁਛ ਵਾਹ ਵਾਹ ਹੋਇਆ ਉਦਣ ਨਾਲੋਂ।
ਹੁਣ ਮੈਂ ਥੋੜਾ ਜਿਹਾ ਰੰਗ ਵੀ ਚਿੱਟਾ ਹੋਇਆ ਮਾਸ਼ਾ, ਕਾਲਾ ਹੀ ਰੰਗ, ਨਾਲੇ ਮੂੰਹ ਵੀ ਲਿੱਸਾ ਸੀ ਤਾਂ
ਹਾਂ।
ਆਂਟੀ ਉੱਥੇ ਬਿਮਾਰ ਹੀ ਬਹੁਤ ਰਿਹਾ ਏ।
ਕੀ ਪਤਾ ਸਰਦੀ ਸੀ ਨਾ, ਸਿਆਲ ਚ ਬੱਚਾ
ਹੂੰ, ਇੱਕ
ਸਰਦੀ ਸੀ ਕਿ
ਹੋ ਜਾਂਦਾ।
ਠੰਡ ਲੱਗ ਗਈ।
ਦੋ ਦਿਨ ਠੀਕ, ਦੋ ਦਿਨ ਨਹੀਂ ਠੀਕ।
ਇਹ ਜਾਂਦੀਆਂ ਕਰਾਈਆਂ
ਸ਼ਰਨ ਨੂੰ ਕਹਿਣਾ ਸੀ ਆ ਜਾਂਦੀ, ਘੁੰਮ ਜਾਂਦੀ ਉਹ ਵੀ।
ਸ਼ਰਨ ਨੇ ਫਿਰ ਡੈਡੀ।
ਹੇ ਆਵੇ ਆ ਨਿੰਬੂਆਂ ਦਾ ਬੂਟਾ ਹੈ।
ਅੱਛਾ,
ਹਾਂ, ਤੇ ਇਹ ਇੱਧਰ ਇਹਨਾਂ ਨੇ ਲਾਇਆ ਸੀਗਾ ਅੰਬ ਦਾ ਬੂਟਾ ਇੱਕ, ਉਹ ਤੇ ਤੂਤ
ਤੇ ਪੀਲੂ ਕਿੱਥੇ ਆ?
ਉਹ ਸੁੱਕ ਗਿਆ ਏ।
ਉਹ ਸੁੱਕ ਗਿਆ ਅੰਬ ਦਾ ਬੂਟਾ ਨਾ। ਲਓ ਜੀ, ਆਪਾਂ ਆਏ ਸੀ ਮਕੋਹ ਤੋੜਨ, ਪਰ ਇੱਥੇ ਅੱਜ ਕੁਛ ਵੀ ਨਹੀਂ ਹੈਗਾ, ਡੇਕਾਂ ਖੜੀਆਂ, ਡੇਕਾਂ ਖੜੀਆਂ ਵਾਧੂ, ਹੈ ਨਹੀਂਗਾ। ਹਮ ਹੁਣ ਇਹ ਜਦੋਂ ਮੀਂਹ ਮੂੰਹ ਪੈਣ ਲੱਗ ਗਏ ਨਾ ਫੇਰ ਹੋਊਗੀ, ਹੁਣ ਨਹੀਂ ਹੈਗਾ ਕੁਛ ਵੀ। ਮੁੜ ਚੱਲੋ ਵਾਪਸ।
ਪਿਆਰ ਪਤਾ ਕਰ ਲਿਆ, ਪਿਆਰ ਪਤਾ।
ਸੈਰ ਸਪਾਟਾ ਹੋ ਗਿਆ, ਆਹ ਸੈਰ ਸਪਾਟਾ ਹੋ ਗਿਆ, ਹੈ ਨੀ ਗੀ।
ਹਾਂ,
ਜੰਮਣਾ ਮਰਨਾ ਉਹਨੇ ਆਪਦੇ ਹੱਥ 'ਚ ਰੱਖਿਆ।
ਆਪਣੇ ਹੱਥ 'ਚ ਰੱਖਿਆ।
ਹਾਂ, ਵੀਰਾਜ ਨੂੰ ਨੀਂਦ ਆਈ ਲੱਗਦੀ ਹੁਣ।
ਆਹੋ, ਤੇ ਹੁਣ ਘੁੰਮ ਫਿਰ ਲਿਆ ਹੂੰ।
ਹਾਂ, ਥੱਕ ਗਿਆ ਨਾ ਹੁਣ।